ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਨਵੇਂ ਵਲੌਗ ਵਿੱਚ। ਅੱਜ ਘਰ- ਅੱਜ ਮੰਮਾ ਨੇ ਬਣਾਈ ਹੈ ਮਿੱਠੀ ਮਿੱਠੀ ਮੈਗੀ, ਉਹ ਮੇਰੀ ਸਭ ਤੋਂ ਜ਼ਿਆਦਾ ਫੇਵਰੇਟ ਆ। ਅੱਜ ਬਿਕਰਮ ਦੀ ਹੋ ਗਈ ਹੈ ਛੁੱਟੀ, ਕਿਉਂਕਿ ਉਹਦੇ ਨਾ ਗੋਡੇ ਤੇ ਪਿੰਪਲ ਹੋ ਗਿਆ ਸੀ। ਮਾਂ ਦੀ ਬਣਾਈ ਹੋਈ ਮੈਗੀ ਤੇ ਰੋਟੀ ਮਿੱਠੀ ਹੋਈ ਹੁੰਦੀ ਆ। ਹੁਣ ਮੈਂ ਖਾਣ ਲੱਗਿਆ ਮੈਗੀ। ਮੈਂ ਚੱਲਿਆ ਗਾ ਸਕੂਲ। ਅਮਰੀਕਾ ਕੀ ਆ ਮੈਂ ਨਾ ਦੂਆ ਬੈਗ ਭਾਰਾ। ਬਾਏ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਭਰਾ ਸਾਰੇ? ਘਰ ਬਾਰ ਸੈੱਟ ਆ ਭਰਾ ਸਾਰਿਆਂ ਦੇ? ਅੱਜ ਬਹੁਤ ਦਿਨ ਯਾਰ ਫੇਰ ਬਹੁਤ ਖਰਾਬ ਜਿਹਾ ਹੋ ਗਿਆ, ਧੁੰਦ ਭੈਣ ਦੀ ਬਹੁਤ ਪਈ ਹੋਈ ਆ। ਤੇ ਵੀਰੇ ਹੁਣ ਮਾੜਾ ਗੇੜਾ ਮਾਰਦੇ ਸੀ ਖੇਤ 'ਚ। ਇੱਕ ਆ ਵੀਰੇ ਨਾਲ ਸੇਮ ਜਾਂਦੀ ਆ, ਤਾਂ ਕਰਕੇ ਨਾ ਪਸ਼ੂ ਥੋੜ੍ਹੇ ਜਿਹੇ ਵੱਧ ਆ ਜਾਂਦੇ ਆ। ਉਹ ਵੀਰੇ ਧੁੰਦ ਤਾਂ ਕਿੰਨੀ ਅੱਜ ਫੇਰ, ਕੱਲ੍ਹ ਦਿਨ ਚੱਲ ਧੁੱਪ ਜਿਹੀ ਕੱਢਤੀ ਸੀ, ਅੱਜ ਨਹੀਂ ਮੈਨੂੰ ਕੱਢਦਾ, ਨਿਕਲਿਆ ਤਾਂ ਵਧੀਆ ਗੱਲ ਆ। ਜਾਨਵਰ ਬਾਹਰ ਕੱਢ ਲਾਂਗੇ, ਉੱਤੋਂ ਧੁੱਪ ਧੁੱਪ ਲਵਾ ਲਾਂਗੇ ਯਾਰ। ਕੋਈ ਨਾ ਵੀਰੇ, ਕਬੂਤਰ ਹੁਣ ਨਾ ਪੂਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂ ਵੀਰੇ, ਕਿ ਦਵਾਈ ਦਵਾਈ ਲਾਈ ਮੜ ਪਾਲੀ, ਉਦੋਂ ਵੀ ਵੀਡੀਓ ਬਣ ਫਿਰ ਕਰਾਂਗੇ ਤੁਹਾਡੇ ਨਾਲ ਸ਼ੇਅਰ। ਆ ਵੀਰੇ ਗਾਂ ਆਈ ਲੱਗਦੀ ਹੈ ਯਾਰ, ਆਹ ਪੈੜਾਂ ਦੀਆਂ ਵਿੱਚ ਆਵੇ, ਆਹ ਪੈੜਾਂ ਵਾ, ਇੱਧਰ ਗਾਂ ਇੱਧਰ ਗਈ ਹੋਈ ਆ, ਇੱਧਰ ਨੂੰ ਲੰਘ ਗਈ ਗਾਂ। ਹੈ ਤਾਂ ਹੈ ਨਹੀਂ ਕਿਤੇ, ਪਰ ਨਿਕਲ ਗਈ ਹੋਣੀ, ਉੱਧਰ ਨਿਕਲ ਗਈ ਹੋਣੀ ਆਸੇ ਪਾਸੇ। ਮਾਰਾਂਗੇ ਗੇੜਾ ਵੀਰੇ ਅੱਜ, ਤਾਰ ਤੂਰ ਨਾਲ ਭੰਨ ਗਈ ਹੋਵੇ, ਉੱਧਰ ਲਾਈ ਹੋਈ ਸੀ ਨਾ ਜਿਹੜੀ। ਅੱਜ ਦੇਖਾਂਗੇ, ਛੋਟੂ ਨੂੰ ਨਾਲ ਲੈ ਕੇ ਮਾਰਦੇ ਸਾਰੇ ਗੇੜਾ ਫੇਰ ਅੱਜ। ਤਾਰ ਤੂਰ ਕਿੱਥੋਂ ਹੋਊ ਮਾੜੀ ਮੋਟੀ, ਉੱਥੇ ਸੈੱਟ ਕਰ ਦਾਂਗੇ। ਆਹ ਆ ਗਈ ਕਣਕ ਵੀਰੇ ਇੱਧਰ ਆਪਣੀ, ਸਾਰੀ ਕਣਕ ਆ ਉੱਧਰ। ਬਾਕੀ ਵੀਰੇ ਜੁੜੇ ਰਹੋ ਨਾਲ।
ਮਾਣੋ ਰੋਟੀ ਖਾਣੀ।
ਹਾਂ ਵੀਰੇ, ਕਬੂਤਰ ਕਬੂਤਰ ਡਰਦੇ ਬਹੁਤ ਥੋੜ੍ਹਾ ਯਾਰ, ਬਾਕੀ ਕਬੂਤਰੀਆਂ ਨਹੀਂ ਇੰਨੀਆਂ ਡਰਦੀਆਂ, ਕਬੂਤਰ ਫਿਰ ਬਾਹਲੇ ਡਰਦੇ ਆ। ਛੇਤੀ ਉਤਰਨਾ ਹੁਣ ਇਹਨਾਂ ਨੇ ਥੱਲੇ, ਹੁਣ ਫਿਰ ਬਾਹਰ ਲੱਗ ਗਿਆ ਨਾ ਫਿਰ ਉਤਰਨਗੇ ਇਹ। ਡਰਦੇ ਹਜੇ ਤੱਕ ਨਹੀਂ ਵੀਰੇ ਆਏ। ਨਹੀਂ ਹਜੇ ਨਾ ਉਹ ਇੱਕ ਬਾਹਰ ਲੱਗ ਗਿਆ ਨਾ ਫਿਰ ਉਤਰਨ ਥੱਲੇ, ਉਹਨਾਂ ਥੱਲੇ ਨਹੀਂ ਆਉਣਾ ਉਹਨਾਂ ਦੇ ਦਾਣੇ ਖਾਣ, ਤਾਂ ਹੀ ਬੈਠੇ ਰਹਿਣਗੇ ਇਹ ਤੇਰਾ। ਹੁਣ ਬਾਹਰ ਬੂਰ ਲਾ ਦਾਂਗੇ, ਹੁਣ ਖੁੱਡਾ ਬੰਦ ਹੋ ਗਿਆ ਨਾ ਜਦੋਂ, ਉਹ ਸਾਰੇ ਥੱਲੇ ਆਉਣਗੇ। ਹੁਣ ਦੇਖੋ ਵੀਰੇ ਦੋ ਮਿੰਟ, ਹੁਣ ਮੈਂ ਦਿਖਾਉਂਦਾ ਤੁਹਾਨੂੰ। ਹੁਣ ਦੇਖਦੇ ਆ ਵੀਰੇ, ਦੇਖਿਓ ਥੱਲੇ ਹੁਣ ਥੱਲੇ ਉਤਰੇ ਹੋਣਗੇ ਹੁਣ, ਤੇ ਖੋਲ ਫੇਰ ਨਾ ਦੇਖੀ ਤਾਂ ਭੱਜਣਗੇ ਇੱਕਦਮ। ਲੈ ਆਹ ਦੇਖ ਵੀਰੇ, ਦੇਖਿਆ ਵੀਰੇ, ਹੁਣ ਤਾਂ ਡਰੂ ਵੱਧ ਆ ਵੀਰੇ ਕਬੂਤਰ ਪੱਠੇ ਵੀਰੇ ਹਨਾ, ਕਬੂਤਰ ਵੱਡੇ ਵੀਰੇ ਸਾਰੇ ਡਰਦੇ ਆ ਇਹ, ਕਬੂਤਰੀਆਂ ਨਹੀਂ ਇੰਨਾ ਕਰਦੀਆਂ ਨਾ ਬੱਚੇ ਕਰਨਗੇ।
ਜੀ ਦਾ ਪਿਆਰਾ ਸਨੀ ਆ ਗਿਆ ਜੀ ਘਰ ਬੈਕ। ਹੁਣ ਹੁਣ ਹੋ ਗਿਆ ਜੀ ਸਾਡਾ ਧਾਰਾਂ ਦਾ ਟਾਈਮ। ਹੁਣ ਅਸੀਂ ਕੱਢਦੇ ਹਾਂ ਧਾਰਾਂ। ਆਹ ਸਾਡਾ ਹੈਗਾ ਛੋਟੂ। ਇਹ ਸਾਡੀ ਹੈਗੀ ਛੋਟੀ ਛੋਟੀ ਮਿਆਉ ਰੱਖੀ ਹੋਈ ਜੀ। ਇਹ ਇਸ ਟਾਈਮ ਦੁੱਧ ਦੀ ਵੇਟ ਕਰਦੀ ਪਈ ਸੀ, ਇਹਨਾਂ ਨੇ ਪੀਣਾ ਸੀ ਦੁੱਧ। ਇਹਨਾਂ ਚੋਂ ਇੱਕ ਜਿਹੜਾ ਹੈਗਾ ਉਹ ਬਿਲਕੁਲ ਵੀ ਨਹੀਂ ਡਰਦਾ, ਇੱਕ ਥੋੜਾ ਜਿਹਾ ਡਰਦਾ। ਬਹੁਤ ਪਿਆਰੇ ਨੇ ਦੋਨੋਂ ਹੀ। ਇੱਕ ਤੀਜਾ ਸੀ, ਉਹ ਪਤਾ ਨਹੀਂ ਕਿੱਥੇ ਅੱਜ, ਵਾਈਟ ਬਲੈਕ ਕਲਰ ਦਾ।
ਚੱਲੇ ਆ ਜੀ ਡੈਰੀ ਤੇ ਦੁੱਧ ਪਾਉਣ। ਇਹ ਹੈਗੀ ਆ ਜੀ ਸਾਡੀ ਡੈਰੀ। ਬਾਕੀ ਤੁਸੀਂ ਦੇਖੋ ਅੱਗੇ ਅੱਗੇ ਕੀ ਹੁੰਦਾ।
ਕੀ ਇਹ ਤਾਂ ਬਹੁਤ ਦਿਨਾਂ ਦੀ ਚੱਲਦੀ ਆ, ਨਹੀਂ ਅੱਜ ਦੇਖੀ ਆ।
ਨਹੀਂ ਸਹੀ ਆ, ਇਹਦੇ ਬਿਨਾਂ ਕੰਮ ਵੀ ਨਹੀਂ ਲੋਟ ਆਉਂਦਾ।
ਸਾਢੇ ਤਿੰਨ ਪੂਰੀ ਦੀ ਫੈਟ ਆਉਂਦੀ ਸੀ, ਰਾਤ ਨੌ ਆਈ ਆ, ਅੱਜ ਵੀ ਸਵੇਰੇ ਅੱਠ ਆਈ ਆ, ਉਹਦੀ ਦੋ ਕਿਲੋ ਦੁੱਧ ਪਾਏ ਗਏ। ਸਾਢੇ ਤਿੰਨ ਤੋਂ ਸਾਰੇ ਬੰਦੇ ਬਣ ਗਏ। ਮੇਰੇ ਵਾਲੀ ਵੀ ਲਾਈ ਉਹਦੇ ਪੰਜ ਸੱਤ ਹੈ।
ਸਾਡੀ ਮੂਵੀ ਬਣਾਉਣਾ, ਬਣਾ ਲਾ, ਬਣਾ ਲਾ। ਆ ਹੁਣ ਬਣਾ ਲਾ ਤੇ ਜਾ ਕੇ ਦੋਂਦੀ ਆ ਤੁਹਾਡਾ ਦੁੱਧ ਆ ਦੇ ਤੇਰਾਂ ਕਿਲੋ ਆ, ਦਸ ਕਿਲੋ ਗਾਂ ਦਾ, ਤੇਰਾਂ ਕਿਲੋ ਮੱਝ ਦਾ। ਲਿਖ ਬਈ ਕਿਹੜਾ ਮੱਸੇ ਦਾ ਦੁੱਧ। ਹੁਣ ਆਹ ਦੇ ਪਾਉਂਦਾ ਦੇਖ ਇੱਧਰ ਬਾਲਟੀ ਚ। ਤੇਰੀ ਉਹਦੇ ਬਾਈ ਪੰਜ ਸੱਤ ਫੈਟ ਦੀ ਮੱਝ ਉਹ ਲੈ ਕੇ ਹੁੰਦਾ। ਮੈਂ ਕਿਹਾ ਠੀਕ ਆ, ਚੱਲ ਕੋਈ ਨਹੀਂ, ਗੁਜ਼ਾਰਾ ਤਾਂ ਹੈਗੀ ਆ। ਜਿਹੜੀ ਚਾਰ।
ਹੁਣ ਜੀ ਮੈਂ ਰੱਖਣ ਚੱਲਿਆਂਗਾ ਕੈਨੀਆਂ। ਛੋਟੂ, ਆ ਫੜ ਕੈਨੀਆਂ। ਆ ਗਿਆ ਜੀ ਵਿਕਰਮ ਸਾਈਕਲ ਤੇ। ਆ ਛੋਟੂ, ਹੈਲੋ ਕਰ, hello.
Hello.
Hello guys, bye guys, good night.